ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ Mandeep Kaur. ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਇੱਥੇ ਮੈਂ ਸੂਟ ਆਪਣਾ ਸਟਿਚ ਕਰਨ ਲੱਗ ਗਈ ਹਾਂ ਤੇ ਕਰਮਜੀਤ ਮੇਰੇ ਨਾਲ ਭਰਾਉਣ ਡਈ ਆ ਫਿਰਕੀ ਤੇ ਅਸੀਂ ਇੱਥੇ ਫਿਰਕੀ ਭਰਨ ਡੀਆਂ ਸੀ ਤੇ ਆ ਜਿਹੜਾ ਜਿਹਨਾਂ ਫਿਰਕੀ ਭਰੀ ਆ ਪਿੰਨ, ਜੂੜੇ ਵਾਲੀ ਪਿੰਨ ਸੀ ਤੇ ਉਹ ਪਿਘਲ ਗਈ। ਗਰਮੀ ਇੰਨੀ ਗਰਮੀ ਆ, ਜਦੋਂ ਫਿਰਕੀ ਭਰਨ ਲੱਗੇ ਨਾ ਤੇ ਸਾਰੀ ਜਿਹੜੀ ਤਪ ਗਈ ਉਹ ਤੇ ਉਹਦੇ ਨਾਲ ਨਾ ਪਿਘਲ ਗਈ, ਉਹ ਪਲਾਸਟਿਕ ਦੀ ਸੀ ਤਾਂ ਕਰਕੇ। ਤੇ ਮੈਂ ਇੱਥੇ ਨਾ ਆਪਣਾ ਇੰਚੀ ਟੇਪ ਤੇ ਕੈਂਚੀ ਵਗੈਰਾ ਥੱਲੇ ਪਈ ਉਹ ਚੁੱਕ ਲਈ ਆ। ਮੈਂ ਸੂਟ ਦੂਜਾ ਵੀ ਕਟਿੰਗ ਕਰਕੇ ਰੱਖਿਆ ਵਾ। ਉਹ ਵਾਲੀ ਜਿਹੜੀ ਕਟਿੰਗ ਹੈ ਨਾ, ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਿ ਫੁੱਲ ਕਟਿੰਗ ਜਿਹੜੀ ਹੈ ਸ਼ੇਅਰ ਕਰ ਦਿਓ ਤੇ ਮੈਂ ਉਹ ਜਿਹੜੀ ਕਟਿੰਗ ਹੈ ਉਹਦੀ ਵੀ ਸ਼ੇਅਰ ਕਰੂੰਗੀ। ਮੈਂ ਸੂਟ ਜਿਹੜਾ ਵਾ ਕਟਿੰਗ ਕਰ ਲਿਆ ਵਾ, ਸਟਿਚ ਵੀ ਹੋ ਜੇ, ਫਿਰ ਮੈਂ ਸੋਚਿਆ ਇਕੱਠੀ ਇਕੱਠਾ ਸਟਿਚਿੰਗ ਤੇ ਉਹਦੀ ਕਟਿੰਗ ਦੋਵੇਂ ਚੀਜ਼ਾਂ ਸ਼ੇਅਰ ਕਰੂੰਗੀ ਤੁਹਾਡੇ ਨਾਲ। ਇੱਥੇ ਮੈਂ ਸੀਣ ਡਈ ਆਪਣੀ ਸਲਵਾਰ। ਇਹ ਮੈਂ ਪਾਕਿਸਤਾਨੀ ਸਲਵਾਰ ਬਣਾਉਣ ਡਈ ਹਾਂ। ਇਹਦੇ ਪੌਂਚਿਆਂ ਦੇ ਵਿੱਚ ਟਿਕਣ ਨਹੀਂ ਪੈਣਾ, ਇੱਦਾਂ ਹੀ ਬਣਾਉਣੇ ਆ ਮੈਂ ਸਿੰਪਲ ਹੀ ਪੌਂਚੇ, ਇੱਕ ਅੱਧੀ ਸੀਣ ਮਾਰ ਕੇ। ਅਤੇ ਇਹ ਮੈਂ ਫਰੋਕ ਬਣਾਈ ਆ ਆਪਣੀ ਅਤੇ ਉਹਦੇ ਨਾਲ ਮੈਂ ਇਹ ਵਾਲਾ ਜਿਹੜਾ ਵਾ ਨਾ ਸਲਵਾਰ, ਉਹਦੇ ਨਾਲ ਪਾਕਿਸਤਾਨੀ ਸਲਵਾਰ ਰੈਡੀ ਕਰਨ ਡਈ ਹਾਂ। ਮੈਂ ਤਾਂ ਵੈਸੇ ਚਲੋ ਪਲਾਜ਼ੋ ਪਾ ਲੈਂਦੀ ਹਾਂ, ਪਰ ਜਿਹੜੀਆਂ ਭੈਣਾਂ ਪਲਾਜ਼ੋ ਪਾਉਣੇ ਨਹੀਂ ਪਸੰਦ ਕਰਦੀਆਂ, ਉਹ ਪਾਕਿਸਤਾਨੀ ਸਲਵਾਰਾਂ ਬਣਾ ਸਕਦੀਆਂ ਵਾ। ਪੌਂਚੇ ਟਿਕਣ ਤੋਂ ਬਿਨਾਂ ਬਣਾਉਣ ਦੇ ਨਾਲ ਇੱਦਾਂ ਲੱਗਦਾ ਵਾ ਕਿ ਉਹ ਜਿੱਦਾਂ ਪਲਾਜ਼ੋ ਪਾਏ ਹੁੰਦੇ ਆ ਅਤੇ ਉਹ ਵੀ ਬਣਾ ਸਕਦੀਆਂ, ਉਹ ਸੋਹਣੀਆਂ ਲੱਗਦੀਆਂ ਵਾ, ਬੜੀਆਂ ਪਿਆਰੀਆਂ ਲੱਗਦੀਆਂ। ਸਿੰਪਲ ਸਲਵਾਰਾਂ ਹੁੰਦੀਆਂ, ਥੋੜ੍ਹੀਆਂ ਉੱਚੀਆਂ ਹੁੰਦੀਆਂ ਵਾ ਸਲਵਾਰਾਂ ਅਤੇ ਚੁੱਕੀਆਂ ਚੁੱਕੀਆਂ ਸਲਵਾਰਾਂ ਹੁੰਦੀਆਂ ਵਾ। ਪਾਕਿਸਤਾਨੀ ਸਲਵਾਰਾਂ ਥੋੜ੍ਹੀਆਂ ਜਿਹੀਆਂ ਉੱਚੀਆਂ ਹੁੰਦੀਆਂ ਵਾ ਅੱਡੀਆਂ ਨਾਲੋਂ, ਗਿੱਟਿਆਂ ਨਾਲੋਂ, ਅਤੇ ਪਰ ਉਹ ਸੋਹਣੀਆਂ ਲੱਗਦੀਆਂ ਵਾ, ਥੋੜ੍ਹੀਆਂ ਹਲਕੀਆਂ ਹਲਕੀਆਂ ਉੱਚੀਆਂ ਹੁੰਦੀਆਂ ਵਾ ਸਲਵਾਰਾਂ ਅਤੇ ਨਾਲੇ ਉਹਨਾਂ ਦੇ ਪੌਂਚਿਆਂ ਦੇ ਵਿੱਚ ਟਿਕਣ ਵੀ ਨਹੀਂ ਹੁੰਦੀ। ਅਤੇ ਇੱਥੇ ਮੈਂ ਜਿਹੜੀ ਇਹ ਸਲਵਾਰ ਵਾ ਨਾ, ਬਾਰਾਂ ਤੇਰਾਂ ਮਿੰਟ ਮੈਨੂੰ ਲੱਗੇ ਸੀ ਇਹਨੂੰ ਸਟਿਚ ਕਰਦੀ ਨੂੰ, ਕਿਉਂਕਿ ਇਹਦੀ ਮੈਂ ਬੈਲਟ ਰੈਡੀ ਕੀਤੀ ਅਤੇ ਇਹਦੇ ਕਿਉਂਕਿ ਕੁੰਦੇ ਹੁੰਦੇ ਆ, ਇਕੱਲੇ ਪੌਂਚੇ ਨਹੀਂ ਹੁੰਦੇ, ਇਕੱਲੇ ਕੁੰਦੇ ਹੁੰਦੇ, ਜੋੜ ਨਹੀਂ ਹੁੰਦਾ ਸਲਵਾਰ ਵਿੱਚ ਕੋਈ ਵੀ। ਅਤੇ ਆਸਣ ਜੋੜਨੇ ਆ ਅਤੇ ਬੈਲਟ ਜੋੜਨੀ ਆ, ਚੋਣਾਂ ਪਾ ਕੇ ਅਤੇ ਬੈਲਟ ਫਿੱਟ ਕਰ ਦੇਣੀ ਆ, ਬਸ ਇਹੀ ਇਹਦਾ ਕੰਮ ਆ। ਕਿਉਂਕਿ ਜੇ ਆਪਾਂ ਦੂਜੇ ਟਿਕਣ ਵਾਲੇ ਬਣਾਉਂਦੇ ਹਾਂ, ਉਹਦੇ ਵਿੱਚ ਤਾਂ ਬੜਾ ਟਾਈਮ ਲੱਗ ਜਾਂਦਾ, ਪੌਂਚੇ ਬਣਦਿਆਂ ਟਾਈਮ ਲੱਗ ਜਾਂਦਾ, ਪੰਦਰਾਂ ਵੀਹ ਮਿੰਟ ਤਾਂ ਪੌਂਚਿਆਂ 'ਚ ਹੀ ਚੱਲ ਜਾਂਦੇ ਆ। ਅਤੇ ਜਦੋਂ ਆਪਾਂ ਪਾਕਿਸਤਾਨੀ ਸਲਵਾਰ ਬਣਾਉਂਦੇ ਹਾਂ, ਟਿਕਣ ਟਿਕਣ ਵਾਲੀ ਕੋਈ ਟੈਨਸ਼ਨ ਨਹੀਂ ਹੁੰਦੀ। ਅਤੇ ਲਓ ਜੀ, ਇੱਥੇ ਮੇਰੀਆਂ ਜਿਹੜੀਆਂ ਵਾ ਚੋਣਾਂ ਉਹ ਵੀ ਪੈਣੀਆਂ ਸ਼ੁਰੂ ਹੋ ਗਈਆਂ ਵਾ ਅਤੇ ਬੈਲਟ ਦਾ ਮੈਂ ਨਾਪ ਲਿਆ ਵਾ ਅਤੇ ਬੈਲਟ ਜਿਹੜੀ ਆ ਉਹ ਮੇਰੀ ਹੈਗੀ ਆ ਸਾਢੇ ਤੇਈ ਅਤੇ ਉਹਦੇ ਹਿਸਾਬ ਨਾਲ ਹੀ ਮੈਂ ਚੋਣਾਂ ਪਾ ਲੈਣੀਆਂ। ਜਦੋਂ ਮੈਂ ਚੋਣਾਂ ਪਾਉਂਦੀ ਹਾਂ ਨਾ ਅਤੇ ਮੈਂ ਬੈਲਟ ਦੇ ਨਾਲ ਕਦੀ ਚੋਣਾਂ ਨਹੀਂ ਪਾਈਆਂ, ਮੈਂ ਇੱਦਾਂ ਅਲੱਗ ਤੋਂ ਪਾਉਂਦੀ ਹਾਂ ਚੋਣਾਂ ਅਤੇ ਮੈਨੂੰ ਇੱਦਾਂ ਹੀ ਸਹੀ ਰਹਿੰਦਾ। ਇੱਦਾਂ ਕਦੀ ਵੀ ਨਾ ਉਧੇੜ ਪਧੇੜ ਨਹੀਂ ਕਰਨੀ ਪੈਂਦੀ।
ਇਹ ਪਰਫੈਕਟ ਪੈਂਦੀਆਂ ਵਾ ਅਤੇ ਕੋਈ ਇਹ ਨਹੀਂ ਆ ਕਿ ਵੱਧ ਘੱਟ ਪੈ ਜਾਊਗਾ, ਅਤੇ ਆਪਣਾ ਆਪਣਾ ਹੱਥ ਹੁੰਦਾ ਵਾ। ਵੈਸੇ ਮੈਂ ਵੇਖਿਆ ਕਈ ਭੈਣਾਂ ਨਾ ਮਤਲਬ ਬੈਲਟ ਜੋੜ ਕੇ ਨਾਲ ਹੀ ਪਾਉਂਦੀਆਂ ਵਾ ਚੋਣਾਂ, ਪਰ ਆਪਣਾ ਆਪਣਾ ਹੁੰਦਾ ਹਿਸਾਬ। ਪਰ ਮੈਨੂੰ ਮੈਂ ਸ਼ੁਰੂ ਤੋਂ ਇੱਦਾਂ ਹੀ ਪਾਉਂਦੀ ਹਾਂ, ਮੈਂ ਇੱਦਾਂ ਹੀ ਜਾਚ ਸਿੱਖੀ ਆ ਅਤੇ ਉਹ ਹੀ ਮੇਰੇ ਹੱਥ ਨੂੰ ਲੱਗ ਗਿਆ ਵਾ। ਹੁਣ ਮੇਰੇ ਕੋਲ ਚਾਹ ਕੇ ਵੀ ਨਹੀਂ ਪੈਂਦੀਆਂ ਬੈਲਟ ਦੇ ਨਾਲ ਚੋਣਾਂ। ਮੈਂ ਇੱਦਾਂ ਪਹਿਲਾਂ ਚੋਣਾਂ ਪਾ ਲੈਣੀਆਂ ਵਾ, ਫਿਰ ਮੈਂ ਬੈਲਟ ਲਾ ਲੈਂਦੀ ਹਾਂ। ਅਤੇ ਅੱਜ ਜਿਹੜਾ ਵਾ ਨਾ ਸਾਡਾ ਸ਼ਾਮਾਂ ਵਾਲਾ ਝਾੜੂ ਉਹ ਰਹਿ ਗਿਆ ਵਾ, ਸ਼ਾਮ ਵਾਲਾ ਝਾੜੂ ਨਹੀਂ ਲੱਗਾ। ਅਤੇ ਕਿਉਂਕਿ ਇੱਕ ਤਾਂ ਮੈਂ ਸੂਟ ਸੀਣ ਡਈ ਹਾਂ ਅਤੇ ਇੱਕ ਮੇਰੀ ਥੋੜ੍ਹੀ ਜਿਹੀ ਨਾ ਤਬੀਅਤ ਵੀ ਸਹੀ ਨਹੀਂ ਆ, ਅਤੇ ਕਈ ਦਿਨ ਹੋ ਗਿਆ ਮੈਂ ਸੂਟ ਸਟਿਚ ਕਰਦੀ ਨੂੰ ਲਗਾਤਾਰ। ਮੈਂ ਮਸ਼ੀਨ 'ਤੇ ਬਹਿੰਦੀ ਹਾਂ, ਕੰਮ ਕਰਦੀ ਹਾਂ, ਮਸ਼ੀਨ 'ਤੇ ਬਹਿ ਜਾਂਦੀ ਹਾਂ, ਅਤੇ ਮੈਨੂੰ ਨਾ ਲੱਗਦਾ ਕਿ ਜਿਵੇਂ ਮੈਂ ਥਕਾਵਟ ਵੀ ਹੋ ਗਈ ਆ, ਅਤੇ ਜ਼ਿਆਦਾ ਇੱਦਾਂ ਕੰਮ ਕਰਨ ਦੇ ਨਾਲ ਨਾ ਬੰਦੇ ਦਾ ਜਿਹੜਾ ਮਾਇੰਡ ਹੁੰਦਾ ਉਹ ਥੱਕ ਵੀ ਜਾਂਦਾ ਵਾ, ਦਿਮਾਗ ਜਿਹਾ। ਅਤੇ ਮੈਂ ਨਾ ਥੱਕ ਗਈ ਹਾਂ, ਮੇਰਾ ਨਾ ਦਿਲ ਨਹੀਂ ਕਰਦਾ ਹੁਣ ਕਿ ਮੈਂ ਸੂਟ ਸੀਵਾਂ। ਬੜੀ ਰੁੱਝੀ ਬੱਝੀ ਰੁੱਝੀ ਜਿਹੀ ਨਾ ਸੀਣ ਡਈ ਹਾਂ ਸੂਟ। ਮੈਂ ਬਸ ਹੋਰ ਦੋ ਸੂਟ ਹੋਰ ਸੀਣੇ, ਉਸ ਤੋਂ ਬਾਅਦ ਮੈਂ ਮਸ਼ੀਨ ਦਾ ਜਿਹੜਾ ਵਾ ਕੰਮ ਹਜੇ ਰੋਕ ਦੇਣਾ ਵਾ। ਅਤੇ ਉਹ ਤੋਂ ਬਾਅਦ ਫਿਰ ਆਪਾਂ ਹਜੇ ਜਾਣਾ ਵਾ, ਮੈਂ ਆਪਣੇ ਜਾਣਾ ਵਾ ਪੇਕੇ, ਅਤੇ ਪੇਕਿਆਂ ਤੋਂ ਆ ਕੇ ਅਤੇ ਫਿਰ ਮੈਂ ਆਪਣੇ ਜਿਹੜੇ ਇੱਕ ਦੋ ਸੂਟ ਰਹਿੰਦਾ ਵਾ ਉਹ ਮੈਂ ਬਾਅਦ ਵਿੱਚ ਸਟਿਚ ਕਰ ਲੂੰਗੀ। ਅਤੇ ਜਿਹੜੇ ਮੈਂ ਖੜਨੇ ਆ ਸੂਟ, ਦੋ ਚਾਰ ਸੂਟ ਬਸ ਮੈਂ ਉਹੀ ਸਟਿਚ ਕਰਨੇ ਆ। ਅਤੇ ਨਾ ਸੂਟ ਮੇਰੇ ਕੋਲ ਤਾਂ ਚਲੋ ਬਾਬੇ ਦੀ ਦਇਆ ਨਾਲ ਸੂਟ ਤਾਂ ਬਹੁਤ ਆ, ਜਿੱਦਾਂ ਰੱਜਣ ਜਿਹਾ ਨਹੀਂ ਆਉਂਦਾ ਹੁੰਦਾ ਨਾ ਜਨਾਨੀਆਂ ਨੂੰ ਕਿ ਨਵੇਂ ਹੀ ਸੂਟ ਖੜੀਏ ਆਪਾਂ। ਅਤੇ ਮੈਂ ਨਾ ਇਹ ਜਿਹੜੇ ਸੂਟ ਮੈਂ ਹਲਕੇ ਹਲਕੇ ਸੂਟ ਬਣਾਏ, ਕਿਉਂਕਿ ਐਤਕੀ ਜਿਹੜੀ ਗਰਮੀ ਆ ਨਾ ਉਹ ਬਹੁਤ ਬਹੁਤ ਜ਼ਿਆਦਾ ਗਰਮੀ ਆ, ਅਤੇ ਮੈਂ ਨਾ ਗਰਮੀ ਦੇ ਅਕੋਰਡਿੰਗ ਹੀ ਸੂਟ ਜਿਹੜੇ ਆਪਣੇ ਬਣਾਏ ਆ ਅਤੇ ਸੀਣੇ ਆ। ਜ਼ਿਆਦਾ ਮੈਂ ਸੂਟ ਨਹੀਂ ਕੋਈ ਇਹੋ ਉਹੋ ਜਿਹਾ ਖੜਨਾ ਕਿ ਜਿਹੜਾ ਪਵੇ ਹੀ ਨਾ। ਮਸਲੀਨ ਦਾ ਵੀ ਨਹੀਂ ਮੈਂ ਖੜਨਾ, ਇੱਕ ਸ਼ਾਇਦ ਹੋ ਸਕਦਾ ਮੈਂ ਜੇ ਲੈ ਗਈ ਤਾਂ ਲੈ ਗਈ ਮਸਲੀਨ ਦਾ, ਅਦਰਵਾਈਜ਼ ਮੈਂ ਮਸਲੀਨ ਦਾ ਕੋਈ ਸੂਟ ਹੀ ਨਹੀਂ ਖੜਨਾ। ਮੈਂ ਸਾਰੇ ਖੜਨੇ ਪਿਓਰ ਪਿਓਰ ਕੋਟਨ ਦੇ ਸੂਟ ਆ, ਅਤੇ ਜਾਂ ਮੈਂ ਰਿਓਨ ਦੇ ਲੈ ਜਾਊਂਗੀ ਗਰਮੀ ਦੇ ਕਰਕੇ। ਅਤੇ ਇੱਥੇ ਮੇਰੇ ਨਾ ਸਲਵਾਰ ਸੀਪ ਵੀ ਗਈ ਸੀ। ਇੱਥੇ ਮੈਂ ਆਪਣਾ ਪੌਂਚੇ ਦੀ ਨਾਲੀ ਨੂੰ ਜਿਹੜੀ ਸੀਨ ਵੱਜਦੀ ਆ ਉਹ ਵਾਲੀ ਮੈਂ ਸੀਨ ਇੱਥੇ ਮਾਰਨ ਡਈ ਆ, ਅਤੇ ਫਟਾਫਟ ਪਤਾ ਵੀ ਨਹੀਂ ਲੱਗਾ ਕਿ ਕਿਹੜੇ ਵੇਲੇ ਸਲਵਾਰ ਮੇਰੀ ਰੈਡੀ ਹੋ ਗਈ। ਝੱਟ ਹੀ ਮੈਂ ਅੱਠ ਜਾਂ ਨੌ ਮਿੰਟ ਮੈਨੂੰ ਲੱਗੇ ਆ ਸਲਵਾਰ ਸੀਂਦੀ ਸੀਂਦੀ ਨੂੰ, ਦਸ ਮਿੰਟ ਲੱਗ ਗਏ ਹੋਣਗੇ ਜ਼ਿਆਦਾ ਤੋਂ ਜ਼ਿਆਦਾ। ਅਤੇ ਮੈਂ ਸਲਵਾਰ ਆਪਣੀ ਰੈਡੀ ਕਰ ਲਈ। ਜਿਹੜੀ ਇਹਦੀ ਫਰੋਕ ਆ ਨਾ ਉਹ ਰੈਡੀ ਹੋ ਗਈ ਆ, ਪਹਿਲਾਂ ਹੀ ਮੈਂ ਫਰੋਕ ਰੈਡੀ ਕਰ ਲਈ ਆ। ਉਹ ਜਿਹੜੀ ਮੈਂ ਫਰੋਕ ਬਣਾਈ ਆ ਨਾ ਉਹ ਪੂਰਾ ਸੂਟ ਹੀ ਆ ਵੈਸੇ ਤਾਂ ਲਿਆਂਦਾ ਸੀ, ਪਰ ਉਹ ਫਰੋਕ ਬਣਾਉਣ ਦੇ ਕਰਕੇ ਨਾ ਉਹਦੇ ਵਿੱਚੋਂ ਸਲਵਾਰ ਨਹੀਂ ਨਿਕਲੀ। ਇਹ ਮੇਰੇ ਕੋਲ ਇੱਦਾਂ ਹੀ ਸਲਵਾਰ ਦਾ ਕੱਪੜਾ ਨਾ ਪਹਿਲਾਂ ਹੀ ਮੈਂ ਲਿਆ ਕੇ ਰੱਖਿਆ ਸੀ ਕਿ ਸ਼ਰਟ ਨਾਲ, ਅਤੇ ਉਹਦੇ ਨਾਲ ਇਹ ਮੈਂ ਫੁੱਲ ਮੈਚ ਨਹੀਂ ਹੁੰਦਾ, ਅਤੇ ਉਹਦੇ ਨਾਲ ਫਿਰ ਸਲਵਾਰ ਉਹਦੀ ਮੈਚਿੰਗ ਦੀ ਲਿਆਂਦੀ ਸੀ। ਅਤੇ ਇਹ ਨਾ ਕੱਪੜਾ ਇੱਦਾਂ ਹੀ ਪਿਆ ਸੀ, ਕੋਟਨ ਦਾ ਵਾ, ਇੱਦਾਂ ਹੀ ਤੁਰਿਆ ਫਿਰਨ ਡਿਆ ਸੀ। ਅਤੇ ਮੈਂ ਕਿਹਾ ਚਲੋ ਉਹਦੇ ਨਾਲ ਜਿਹੜਾ ਨਾ ਫਿਰ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਫੁੱਲ ਹੈਗੇ ਸੀ ਉਹ ਸ਼ ਫਰੋਕ ਦੇ ਵਿੱਚ। ਇੱਦਾਂ ਦੀ ਮੈਂ ਨਾ ਲੈ ਕੇ ਲੈਸ ਜਿਹੜੀ ਹੁੰਦੀ ਹੈ ਕਾਟਨ ਦੀ ਲੈਸ ਲਾ ਕੇ ਤੇ ਜਿਹੜੀ ਫਰੋਕ ਵਾ ਉਹ ਮੈਚ ਕਰਤੀ ਇਹਦੇ ਨਾਲ, ਤੇ ਇਹ ਹੁਣ ਉਸ ਫਰੋਕ ਦੇ ਨਾਲ ਪਾ ਪੈ ਜੂਗਾ। ਮੈਂ ਤੁਹਾਨੂੰ ਫਰੋਕ ਵੀ ਵਿਖਾਉਣੀ ਆ। ਤੇ ਬੜਾ ਨਾ ਸਗੋਂ ਹੋ ਸਕਦਾ ਜੇ ਮੈਂ ਫਰੋਕ ਪੂਰਾ ਸੂਟ ਬਣਾਉਂਦੀ ਤੇ ਇੰਨਾ ਸੋਹਣਾ ਨਾ ਲੱਗਦਾ, ਪਰ ਉਹ ਜਿਹੜਾ ਇਹ ਵਾਲੀ ਸਲਵਾਰ ਨਾ ਉਹਦੇ ਨਾਲ ਬੜੀ ਉੱਠੀ ਆ। ਆਹ ਵੇਖੋ, ਬਲੈਕ ਕਲਰ ਦੀ ਸ਼ਰਟ ਆ ਤੇ ਪਿੰਕ ਪਿੰਕ ਇਹਦੇ ਵਿੱਚ ਲਾਈਟ ਫੁੱਲ ਨੇ, ਤੇ ਇਹਦੇ ਵਿੱਚ ਇਦਾਂ ਕਰਕੇ ਮੈਂ ਪੂਰੀ ਮੈਚਿੰਗ ਕਰਨ ਵਾਸਤੇ ਇਹਨੂੰ ਲੈਸ ਲਾਤੀ ਆ ਕਿ ਪੂਰੀ ਇਹਦੇ ਨਾਲ ਮੈਚਿੰਗ ਹੋ ਜੇ। ਇਹ ਮੈਂ ਇੱਥੇ ਰੱਖ ਲੈਂਦੀ ਆ, ਬਾਅਦ ਚ ਕਰ ਲੂੰਗੀ ਇਹਨੂੰ ਪ੍ਰੈਸ।
ਕਰਮਜੀਤ ਧੋਣ ਡਈ ਕੱਪੜੇ।
ਪਹੁੰਚੇ ਟੰਗ ਕੇ।
ਹੈਂ?
ਪਹੁੰਚੇ ਟੰਗ ਕੇ।
ਪੋਚੇ ਟੰਗੇ ਕਰਮਜੀਤ ਨੇ।
ਮੈਨੂੰ ਬੜਾ ਜੀ ਕਾਹਲਾ ਆਉਂਦਾ, ਮਸ਼ੀਨ ਭਰੀ।
ਮਸ਼ੀਨ ਚਲਾਤੀ ਫਿਰ?
ਚੱਲ ਲੱਗੀ।
ਇੱਕ ਸਾਡੀ ਮਸ਼ੀਨ ਖਰਾਬ ਹੋ ਗਈ ਹੈ, ਪਾਣੀ ਸਰਫ ਵਾਲਾ ਜਿਹੜਾ ਲੀਕ ਹੋਈ ਜਾਣ ਡਿਆ ਵਾ। ਮੈਂ ਸੂਟ ਸੀਣ ਡਈ, ਕਰਮਜੀਤ ਕੱਪੜੇ ਧੋਣ ਡਈ। ਭੈਣਾਂ ਦਾ ਇਹੋ ਸੁੱਖ ਹੁੰਦਾ।
ਜਾ।
ਹੈਂ ਕਰਮਜੀਤ?
ਆਹੋ।
ਇਹੋ ਭੈਣਾਂ ਦਾ ਸੁੱਖ ਹੁੰਦਾ। ਕਿਰਨ ਛੁੱਟੀਆਂ, ਕਰਮਜੀਤ ਛੁੱਟੀਆਂ ਕੱਟਣ ਆਈ ਤੇ ਕਰਮਜੀਤ ਨੇ ਵਿਚਾਰੇ ਨੇ ਬਹੁਤ ਕੰਮ ਕੀਤਾ ਮੇਰੇ ਨਾਲ, ਹਨਾ ਕਰਮਜੀਤ?
ਕੋਈ ਨੀ, ਘਰ ਨੀ ਕਰੀਏ।
ਨਾ ਮੈਂ ਬੈਠੀ ਨਾ ਬਹਿਣ ਦਿੱਤਾ। ਇੰਨਾ ਪ੍ਰਾਹੁਣਿਆਂ ਕੋ ਕੰਮ ਕਰਾਓਗੇ, ਅਗਲੀ ਵਾਰ ਆਉਣ ਨਾ। ਹੈਂ ਕਰਮਜੀਤ? ਪ੍ਰਾਹੁਣੇ ਢੀਠ ਸਾਡੇ ਤਾਂ ਫੇਰ ਆ ਜਾਣਾ। ਕਰਮਜੀਤ ਆਉਣਾ ਫੇਰ ਰਹਿਣ?
ਹਾਂ, ਆਵਾਂਗੇ।
ਆਹੋ ਆਵਾਂਗੇ, ਆਂਦੀ ਆਉਣਾ ਨੀ। ਚਲੋ ਆਜੋ, ਪਾਉਂਦੇ ਬਾਹਰ ਕਿਆਰੀਆਂ 'ਚ ਪਾਣੀ ਆ। ਸਾਡੇ ਸਭ ਬੂਟੇ ਸੁੱਕ ਗਏ ਆ। ਮੀਂਹ ਮੀਂਹ ਕਰਦੇ ਆ, ਹੁਣ ਆ ਗਿਆ, ਅੱਜ ਆ ਗਿਆ, ਅੱਜ ਆ ਗਿਆ, ਅੱਜ ਆ ਗਿਆ। ਰੱਬ ਨੇ ਸਾਨੂੰ ਭੁਲੇਖੇ ਹੀ ਪਾਏ ਆ। ਆਉਣਾ ਆਣਾ ਹੈ ਨੀਗਾ। ਕਰੇਲਿਆਂ ਦੀਆਂ ਵੱਲਾਂ ਨਾ ਉਦਾਂ ਦੀਆਂ ਤੁਰਨੀਆਂ ਸ਼ੁਰੂ ਹੋ ਗਈਆਂ ਵਾ, ਜਿੱਦਾਂ ਦੇ ਵਿੱਚੋਂ ਨਾ ਘਾਹ ਘੂਹ ਨਿਕਲ ਗਿਆ ਵਾ, ਹਨਾ? ਆ ਸਾਰੀਆਂ ਤੇ ਨਾ ਇਹਨੂੰ ਫੋਲਡ ਫੋਲਡ ਕਰਕੇ ਨਾ ਇੱਧਰ ਨੂੰ ਚੜਾਉਣੀਆਂ ਵਾ, ਜਿਹੜੀਆਂ ਕੋਠੇ ਵੱਲ ਨੂੰ ਚੜ ਜਾਣ। ਹੈਂ? ਆ ਨਾ ਘਾਹ ਫੇਰ ਵੇਖ ਲਿਓ, ਦਸਾਂ ਦਿਨਾਂ ਨੂੰ ਏਦਾਂ ਘਾਹ ਹੋਣਾ ਜਿੱਦਾਂ ਕਦੀ ਘਾਹ ਹੀ ਨੀ ਪੁੱਟਿਆ ਹੁੰਦਾ। ਬੈਂਗਣ ਲੱਗੇ ਆ ਚਿੱਟੇ ਵੀ ਤੇ ਕਾਲੇ ਵੀ। ਕੱਲ ਨੂੰ ਤੋੜੀਏ, ਹਨਾ? ਕੱਲ ਨੂੰ ਤੋੜ ਕੇ ਤੇ ਬਣਾਉਣੇ ਆ। ਤੂੰ ਉਹਦੇ ਨਾਲ ਚੜ ਕੇ ਵੱਲ ਜਿਹੜੀ ਗਾਂਹ ਲਮਕ ਗਈ, ਉੱਪਰ ਚੜਾ ਦੇ ਮੇਰਾ ਪੁੱਤ। ਬੈਂਗਣਾਂ ਦੇ ਬੂਟੇ ਬਹੁਤ ਲੱਦੇ ਆ, ਥੱਲੇ ਨਾ ਲੁਕੇ ਦਿਖਣ ਨੀ ਡੇ, ਬੈਂਗਣ ਬਹੁਤ ਜ਼ਿਆਦੇ ਲੱਗੇ ਆ। ਮਿਰਚਾਂ ਦੇ ਬੂਟੇ ਵੀ ਭਰ ਗਏ ਹੁਣ ਫਲ ਦੇ ਨਾਲ। ਇੰਨਾ ਕੀ ਘਾਹ ਪੁੱਟਤਾ ਨਾ, ਇੰਨੇ ਦਾ ਹੀ ਫਰਕ ਪੈ ਗਿਆ ਵਾ ਬਹੁਤ ਜ਼ਿਆਦਾ। ਨਹੀਂ ਤੇ ਅੱਗੇ ਘਾਹ ਨੇ ਮੱਤ ਮਾਰੀ ਸੀ ਬੂਟਿਆਂ ਦੀ। ਹੁਣ ਵੀ ਖੈਰ ਹੈਗਾ ਤੇ ਆ ਘਾਹ, ਪਰ ਚਲੋ ਦੁਬਾਰਾ ਉੱਗੂਗਾ ਜਦੋਂ ਬਹੁਤ ਸਾਰਾ, ਫੇਰ ਪੁੱਟ ਲੈਣਾ ਵਾ ਆਪਾਂ। ਉਹ ਰਹਿ ਗਈਆਂ ਵਾ ਕਿਆਰੀਆਂ। ਤੇ ਧੁੱਪ ਹੀ ਬਹੁਤ ਹੁੰਦੀ ਆ, ਗਰਮੀ ਬੜੀ, ਦਿਨ ਚੜ੍ਹਦੇ ਨਾਲ ਹੀ ਧੁੱਪ ਚੜ ਜਾਂਦੀ ਆ।
ਉਹਦੇ ਕਰਕੇ ਰਹੀ ਜਾਣ ਡਿਆ ਵਾ, ਪਰ ਪੁੱਟ ਦਵਾਂਗੇ, ਕੋਈ ਗੱਲ ਨੀ। ਹੁਣ ਆ ਜਿਹੜੀ ਪੈਲੀ ਇਹਨੂੰ ਲੱਗ ਜਾਣਾ ਵਾ ਪਾਣੀ, ਇਹ ਚ ਬੀਜਣਾ ਵਾ ਝੋਨਾ। ਮੈਂ ਕਹਿਣ ਡਈ ਲੱਗ ਹੀ ਜਾਵੇ ਪਾਣੀ ਤੇ ਇਹੋ ਹੀ ਪਾਣੀ ਇਹ ਚ ਆ ਜਾਊਗਾ, ਸਾਡੀ ਕਿਆਰੀਆਂ 'ਚ ਪੈ ਜਾਣਾ। ਇਹ ਮੈਂ ਥੋੜੀ ਫੜਾਉਣੀ, ਇੱਥੋਂ ਫੜਨੀ ਪੈਣੀ ਆ ਥਾਂ ਟੀਨਾਂ ਦੇ ਚੜ ਕੇ ਨਾ। ਤੇ ਬੈਂਗਣਾਂ ਦੇ ਦੋ ਹੀ ਬੂਟੇ ਆ ਤੇ ਪਰ ਲੱਦੇ ਪਏ ਆ। ਡਿੱਗ ਨਾ ਜਾਈ, ਧਿਆਨ ਨਾਲ। ਅੱਜ ਮੈਂ ਨਾ ਜੀਭ ਤੇ ਬਾਰ-ਬਾਰ ਬਾਰ-ਬਾਰ ਦੰਦੀ ਵੱਢੀ ਜਾਣ ਡਈ ਆ। ਇੱਕ ਵਾਰ ਵੱਢੀ ਗਈ ਆ ਦੰਦੀ ਤੇ ਉੱਥੇ ਬਾਰ-ਬਾਰ ਵੱਢੀ ਜਾਣ ਡਈ ਆ। ਵੱਲਾਂ ਏਡੀਆਂ ਫੈਲ ਗਈਆਂ ਨਾ, ਕਰੇਲੇ ਬਹੁਤ ਲੱਗਣ ਡੇ ਆ ਹਨਾ। ਐਰਕੀ ਤਾਂ ਅਸੀਂ ਕਰੇਲੇ ਨੀ ਮੁੱਲ ਲਿਆਂਦੇ, ਸਾਡੇ ਆਪਣੇ ਘਰ ਦੇ ਹੀ ਲੱਗੀ ਗਏ ਕਰੇਲੇ, ਬੈਂਗਣ ਤੇ ਸ਼ਿਮਲਾ ਮਿਰਚਾਂ ਤੇ ਭਿੰਡੀਆਂ। ਇਹ ਨੀ ਅਸੀਂ ਮੁੱਲ ਲਿਆਂਦੀਆਂ ਹਜੇ ਇੱਕ ਵਾਰਾਂ ਵੀ, ਇਹ ਸਾਡੇ ਘਰ ਦੇ ਹੀ ਹੋ ਜਾਂਦੇ ਆ। ਹੈਂ, ਸ਼ਿਮਲਾ ਮਿਰਚਾਂ ਹੁਣ ਨੀ ਲੱਗਣ ਡਈ, ਮਤਲਬ ਲੱਗਣਗੀਆਂ ਤਾਂ ਸਹੀ ਪਰ ਪਾਣੀ ਨੀ ਪੈਣ ਡਿਆ ਉਹਨਾਂ ਨੂੰ। ਬੂਟੇ ਸੁੱਕ ਗਏ ਆ ਗਰਮੀ ਦੇ ਨਾਲ। ਪਾਣੀ ਪਊਗਾ ਫਿਰ ਕੋਈ ਸਪਰੇਅ ਵਗੈਰਾ ਕਰਾਂਗੇ ਇਹਨਾਂ ਨੂੰ ਇੱਕ ਵਾਰ ਫੇਰ। ਜਿਹੜੇ ਬੂਟੇ ਆ ਸਭ ਮੁਰਝਾ ਗਏ ਆ, ਸਿਰਫ ਮੈਂ ਕੱਲ ਨੀ ਪਾਣੀ ਪਾਇਆ ਇਹਨਾਂ ਨੂੰ, ਇੰਨੇ ਨਾਲ ਹੀ ਮੁਰਝਾ ਗਏ ਆ ਬੂਟੇ। ਇੱਥੇ ਛੱਡ ਦਿੰਨੇ ਆ ਪੈਪ ਤੇ ਵਧੀਆ ਤਰ੍ਹਾਂ ਫਿਰ ਕਿਆਰੀਆਂ ਜਿਹੜੀਆਂ ਭਰਦੀਆਂ ਰਹਿਣਗੀਆਂ ਏਦਾਂ ਕਰਕੇ। ਮੈਂ ਵੀ ਸੂਟ ਸਾਟ ਕੱਟੇ ਇੱਕ ਦੋ, ਤੇ ਹਫ਼ਤਾ ਹੋ ਗਿਆ, ਦੋ ਹਫ਼ਤੇ ਹੀ ਹੋ ਗਏ ਮੈਨੂੰ ਸੂਟ ਸੀਂਦੀ ਨੂੰ, ਸੂਟ ਹੀ ਨੀ ਨੇਪਰੇ ਚੜਨ ਡੇ। ਹੁਣ ਜਿਹੜੇ ਰਹਿ ਗਏ ਥੋੜੇ ਬਹੁਤੇ ਉਹ ਵੀ ਆਪਾਂ ਸੀ ਲਾਂਗੇ। ਇੱਧਰ ਕਰ ਇਸ ਪਾਸੇ ਕਿਆਰੀ 'ਚ। ਸਭ ਬੂਟੇ ਮਰ ਗਏ ਗਰਮੀ ਨਾਲ। ਜਿੰਨਾ ਚਿਰ ਮੀਂਹ ਨਾ ਪਿਆ ਓਨਾ ਚਿਰ ਜਿੰਨਾ ਮਰਜ਼ੀ ਪਾਣੀ ਪਾ ਲਓ, ਓਨਾ ਚਿਰ ਨੀ ਕੁਛ ਵੀ ਹੱਲ ਹੋ ਸਕਦਾ। ਦੇ ਦਿਨ ਅੰਬ ਵੇਖੋ ਲੱਗੇ ਸਾਡੇ ਕਿੰਨੇ, ਦਿਖਣ ਡੇ ਵਿੱਚ ਅੰਬ। ਅੰਬ ਵੇਖੋ, ਬਹੁਤ ਸਾਰੇ ਅੰਬ ਲੱਗੇ ਆ। ਤੇ ਆ ਵੇਖੋ ਕਿੱਦਾਂ ਗੁੱਛੇ ਆ, ਸੜਦੇ ਜਾਣ ਡੇ ਗਰਮੀ ਦੇ ਨਾਲ। ਜਿਹੜੇ ਉੱਤੇ ਅੰਬ ਲੱਗੇ ਆ ਨਾ, ਸਾਰੇ ਸੜ ਹੀ ਗਏ ਆ। ਏਦਾਂ ਸੜੇ ਆ ਜਿੱਦਾਂ ਨਾ ਅੱਗ ਨੀ ਲਾਤੀ ਹੁੰਦੀ। ਵਿਖਾਉਣੀ ਤੁਹਾਨੂੰ ਤੋੜ ਕੇ ਅੰਬ ਏਦਾਂ ਨਾ। ਹਾਂਜੀ, ਪਤਾ ਨੀ ਪੁੱਤ, ਵੇਖ ਲਓ।
ਆਹ ਵੇਖੋ ਕਈ ਅੰਬ ਆ, ਇੱਥੋਂ ਆ ਵੀ ਡਿੱਗ ਗਿਆ। ਏਦਾਂ ਨਾ ਜਿੱਦਾਂ ਅੱਗ ਨੀ ਲਾਤੀ ਹੁੰਦੀ, ਇੰਨੀ ਗਰਮੀ ਆ, ਫਲ ਵੀ ਸੜਦਾ ਜਾਣ ਡਿਆ ਵਾ। ਉੱਤੋਂ ਉੱਤੋਂ ਸਾਰੇ ਸੜ ਗਿਆ। ਇੱਕ ਆਹ ਅੰਬ ਲੱਗਾ ਵਾ, ਇਹ ਵੀ ਸੜ ਗਿਆ ਵਾ। ਕਿੰਨਾ ਹਰਾ। ਆਹ ਏਦਾਂ ਡਿੱਗਦੇ ਨਾ ਅੰਬ। ਆਹ ਵੇਖੋ ਆਹ ਵੀ ਅੰਬ, ਇਹ ਆਪਣੇ ਆਪ ਲੱਥਾ ਵਾ, ਉਹਦਾ ਹੈਗਾ ਪੋਲਾ ਵਾ। ਆਹ ਲੈ ਖਾ ਲਾ ਧੋ ਕੇ, ਪੋਲਾ ਵਾ ਪਰ ਮੈਨੂੰ ਲੱਗਦਾ ਹਜੇ ਨਾ ਧੁੱਪ ਨਾਲ ਪੱਕਾ ਵਾ। ਧੋ ਕੇ ਖਾਈ। ਬੂਟਾ ਉਹਦਾ ਬੜਾ ਲੱਦਿਆ ਵਾ ਅੰਬਾਂ ਦੇ ਨਾਲ। ਆਹ ਵੇਖੋ ਕਿੱਡਾ ਮੋਟਾ ਅੰਬ ਲੱਗਾ, ਬਹੁਤ ਅੰਬ ਲੱਗੇ ਆ, ਗੁੱਛੇ ਹੀ ਲੱਗੇ ਆ। ਆ ਸਾਰੇ ਇੱਧਰ ਨਾ ਪੂਰਾ ਗੁੱਛੇ ਗੁੱਛੇ ਲੱਗੇ ਅੰਬਾਂ ਦੇ ਨਾ, ਬਹੁਤ ਸਾਰੇ ਗੁੱਛੇ ਲੱਗੇ ਆ ਅੰਬਾਂ ਦੇ। ਤੇ ਕਰਮਜੀਤ ਕੀ ਕਰਿਆ ਭਲਾ? ਚੌਲ ਬਣਦੇ, ਦਾਲ ਸਾਡੀ ਬਣ ਬਣਨੀ ਜਾਂ ਦਾਲ ਦਾਲ ਬਣਨ ਵਾਲੀ।
ਬਣ ਗਈ। ਹਾਂ।
ਮੈਂ ਨਿਕਲੀ ਨੀ ਆ, ਮੈਂ ਸੂਟ ਸੀਣ ਦੀ, ਕਰਮਜੀਤ ਡਈ ਰੋਟੀ ਪਾਣੀ ਦਾ ਕਰਨ ਤੇ ਬਸ ਦਾਲ ਰਹਿ ਗਈ। ਮੋਟਰ ਬੰਦ ਕਰ ਦੋ ਤੇ ਪਾਣੀ ਪੈ ਜੇ। ਮੈਂ ਕਿਹਾ ਚਲੋ ਥੋੜਾ ਵਲੌਗ ਸ਼ੂਟ ਕਰਦੇ, ਤੁਹਾਨੂੰ ਵਿਖਾਉਨੇ ਆ। ਕਰਮਜੀਤ ਡਈ ਆ, ਉਹ ਜਾਣ ਡਈ ਮੰਮੀ, ਮੰਮੀ ਦੇ ਨਾਲ ਪ੍ਰਭ ਵੀ ਚਲ ਗਈ ਗੁਰਦੁਆਰਾ ਸਾਹਿਬ। ਦੱਸ ਕੇ ਵੀ ਨੀ ਗਈ ਵੀ ਮੈਂ ਚੱਲੀ ਆ। ਹੈਂ,
ਉਹ ਜਾਂਦੀ।
ਰੋਜ਼ ਚੱਲ ਜਾਂਦੀ ਮੰਮੀ ਹੁਣਾਂ ਨਾਲ, ਨਾਲ ਹੀ ਗੁਰਦੁਆਰਾ ਸਾਹਿਬ ਥੋੜੀ ਦੂਰੀ ਤੇ। ਕਿਸੇ ਦਿਨ ਤੁਹਾਨੂੰ ਵਿਖਾਵਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜਿੱਦਣ ਗਏ। ਤੇ ਮੈਂ ਸੀਨੀ ਆ ਸੂਟ ਤੇ ਮੈਂ ਚੱਲ ਵਿੱਚੋਂ ਥੋੜਾ ਲੈਨੇ ਬ੍ਰੇਕ, ਨਾਲੇ ਵਲੌਗ ਸ਼ੂਟ ਕਰ ਲੈਨੇ ਆ। ਤੇ ਬੀਬੀਆਂ ਆਉਣ ਵੀ ਆ ਭਾਂਡੇ ਧੋ ਕੇ ਕਰਮਜੀਤ ਨੇ ਇੱਥੇ ਰੱਖਤੇ ਆ। ਕਰਮਜੀਤ ਜਿੱਦਣ ਦੀ ਆਈ ਉਹ ਬਾਹਰਲੇ ਚੌਂਕੇ 'ਚ ਰੋਟੀ ਪਾਣੀ ਕਰਦੀ ਆਂਦੀ, ਇੱਥੇ ਹਵਾ ਵਾ, ਇੱਥੇ ਕਰਨਾ ਵਾ। ਤੇ ਹੁਣ ਕਰਮਜੀਤ ਦੇ ਜਾਣ ਤੋਂ ਬਾਅਦ ਵੀ ਮੈਂ ਇੱਥੇ ਹੀ ਰੋਟੀ ਪਾਣੀ ਕਰਿਆ ਕਰਨਾ। ਤੇ ਚਲੋ ਮੈਂ ਸੂਟ ਸੀ ਲਾਂ ਆਪਣਾ ਓਨਾ ਚਿਰ।